ਬਹੁਤ ਹੀ ਇਤਿਹਾਸਕ ਸਥਾਨ ਜ਼ਿਲ੍ਹਾ ਅੰਮ੍ਰਿਤਸਰ ਦੇ sultan wind road ਦੇ ਉੱਪਰ, ਜਿੱਥੇ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਆ। ਇਹਦਾ ਬਹੁਤ ਹੀ ਵੱਡਾ ਸਿੱਖ ਇਤਿਹਾਸ ਆ, ਜਿਹਦੇ ਸਬੰਧ ਚ ਆਪਾਂ ਅੱਜ ਦਰਸ਼ਨ ਕਰਨ ਆਏ ਹਾਂ ਇਸ ਸਥਾਨ ਦੇ, ਮੁਬਾਰਕ ਸਥਾਨ ਤੇ। ਤੇ ਆਪਾਂ ਉਹ ਅੰਦਰ ਚੱਲਦੇ ਹਾਂ। ਤੁਸੀਂ ਸਭ ਜਾਣਦੇ ਹੋ ਕਿ ਸਿੱਖ ਇਤਿਹਾਸ ਵਿੱਚ ਭਾਈ ਮੰਝ ਜੀ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਹੈ ਇਤਿਹਾਸ ਦੇ ਪੰਨਿਆਂ ਦੇ ਵਿੱਚ, ਜਿਨ੍ਹਾਂ ਦੀ ਬੜੀ ਵੱਡੀ ਸੇਵਾ ਸੀ, ਉਹ ਇਸ ਸਥਾਨ ਦੇ ਨਾਲ ਵੀ ਜੁੜੀ ਹੋਈ ਘਟਨਾ ਦੇ ਨਾਲ ਸੰਬੰਧਿਤ ਆ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਭਾਈ ਮੰਝ ਜੀ ਜਿਹੜੇ ਸੀ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਸੇਵਾ ਕਰਦੇ ਸਨ ਤੇ ਉਹ ਹਰ ਰੋਜ਼, ਤੁਸੀਂ ਇਹ ਵੀ ਜਾਣਦੇ ਹੋ ਕਿ ਬਾਲਣ ਦੀ ਸੇਵਾ ਕਰਦੇ ਸੀ, ਯਾਨੀ ਕਿ ਗੁਰੂ ਦੇ ਘਰ ਦੇ ਲੰਗਰਾਂ ਦੀ ਵਿੱਚ ਬਾਲਣ ਲੈ ਕੇ ਆਉਂਦੇ ਸਨ। ਤਾਂ ਇਸ ਕਰਕੇ ਉਹ ਗੁਰੂ ਘਰ 'ਚ ਬੜੇ ਸਤਿਕਾਰੇ ਜਾਂਦੇ ਸੀ। ਤੇ ਉਹ ਬਾਲਣ ਜਦੋਂ ਇਸ ਇਲਾਕੇ ਦੇ ਵਿੱਚ, ਇੱਥੋਂ ਥੋੜਾ ਹੀ ਦੂਰ, ਯਾਨੀ ਕਿ ਤਿੰਨ ਚਾਰ ਕਿਲੋਮੀਟਰ ਹਟਵਾਂ ਹੋਏਗਾ ਉਹ ਇਲਾਕਾ, ਆਪਾਂ ਉੱਥੇ ਵੀ ਜਾਵਾਂਗੇ ਦਰਸ਼ਨ ਕਰਨ। ਉਸ ਸਥਾਨ ਦੇ ਉੱਪਰ ਉਹ ਬਾਲਣ ਇਕੱਠਾ ਕਰ ਰਹੇ ਸੀ ਤੇ ਬਾਲਣ ਇਕੱਠਾ ਕਰਦਿਆਂ ਕਰਦਿਆਂ ਬਰਸਾਤ ਹੋ ਰਹੀ ਸੀ ਤੇ ਕਿਹਾ ਜਾਂਦਾ ਕਿ ਪੈਰ ਤਿਲਕ ਕੇ ਉਹਨਾਂ ਦਾ ਖੂਹ 'ਚ ਡਿੱਗ ਪਏ। ਜਦੋਂ ਇਹ ਗੱਲ ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਲੱਗੀ ਤਾਂ ਗੁਰੂ ਅਰਜਨ ਸਾਹਿਬ ਜੀ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਨੰਗੇ ਪੈਰੀਂ ਜਿਹੜੇ ਸੀ ਉਹ ਚੱਲ ਪਏ ਤੇ ਭਾਈ ਮੰਝ ਜੀ ਨੂੰ ਖੂਹ ਚੋਂ ਕੱਢਣ ਦੇ ਲਈ ਮਕਸਦ ਨਾਲ। ਤਾਂ ਫਿਰ ਉਹਨਾਂ ਦੇ ਨਾਲ ਹੋਰ ਵੀ ਸਿੰਘ ਸਾਹਿਬ ਜਿਹੜੇ ਸਨ ਉਹ ਵੀ ਨਾਲ ਚੱਲ ਪਏ। ਕਿਹਾ ਜਾਂਦਾ ਕਿ ਗੁਰੂ ਅਰਜਨ ਸਾਹਿਬ ਜੀ ਜਿਹੜੇ ਸਨ, ਇਹਨਾਂ ਦੋ ਤੂਤਾਂ ਦੇ ਹੇਠ, ਜਿਹੜੇ ਆਪਾਂ ਦੇਖ ਰਹੇ ਜਿੱਥੇ ਅਨਮੋਲਜੀਤ ਸਿੰਘ, ਅਨਮੋਲਦੀਪ ਉਹਨਾਂ ਦੇ ਮਦਰ ਬੈਠੇ ਹੋਏ ਨੇ, ਇਹਨਾਂ ਤੂਤਾਂ ਦੇ ਹੇਠਾਂ ਆ ਕੇ ਖਲੋ ਗਏ, ਯਾਨੀ ਕਿ ਰੁਕ ਗਏ ਕੁਝ ਸਮੇਂ ਦੇ ਲਈ। ਆਪਾਂ ਉਹ ਤੂਤਾਂ ਦੇ ਦਰਸ਼ਨ ਕਰ ਸਕਦੇ ਹਾਂ। ਇਹ ਤੂਤ ਬਾਰ-ਬਾਰ, ਇੱਥੋਂ ਦੇ ਬਾਬਾ ਜੀ ਦੇ ਦੱਸਣ ਮੁਤਾਬਕ, ਇਹ ਤੂਤ ਬਾਰ-ਬਾਰ ਫੁੱਟ ਜਾਂਦੇ ਨੇ, ਦੁਬਾਰਾ ਹਰੇ ਹੋ ਜਾਂਦੇ ਨੇ। ਜੇ ਸੁੱਕ ਵੀ ਜਾਣ ਜਾਂ ਕੁਝ ਵੀ ਹੋ ਜਾਏ, ਦੁਬਾਰਾ ਇਹ ਜਿਹੜੇ ਨਵੇਂ ਸਿਰ ਤੋਂ ਨਿਕਲਦੇ ਨੇ ਧਰਤੀ ਦੇ ਵਿੱਚੋਂ। ਇੱਕ ਇੱਥੇ ਹੋਰ ਵੀ ਰੁੱਖ ਆਪਾਂ ਵੇਖ ਸਕਦੇ ਹਾਂ। ਇਹ ਜਾਣਕਾਰੀ ਇੱਥੋਂ ਦੇ ਸੇਵਾਦਾਰ ਬਾਬਾ ਜੀ ਹੁਣਾਂ ਦੱਸੀ, ਜੋ ਬਹੁਤ ਹੀ ਚੰਗੀ ਗੱਲ ਹੈ। ਇਸੇ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਮੁਬਾਰਕ ਚਰਨ ਪਏ ਨੇ। ਇਹ ਸਥਾਨ sultan wind, ਜਦੋਂ ਤੁਸੀਂ ਆਉਂਦੇ ਹੋ ਉਸ ਜਗ੍ਹਾ ਤੇ ਨਜ਼ਦੀਕ ਪਾਇਆ ਜਾਂਦਾ ਹੈ ਸਥਾਨ। ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦਾ ਰੱਖ ਰਖਾਓ ਪ੍ਰਬੰਧ ਜਿਹੜਾ ਤੁਸੀਂ ਵੇਖ ਸਕਦੇ ਹੋ। ਤੇ ਬਾਬਾ ਜੀ ਉਹਨਾਂ ਨੇ ਇੱਥੇ ਦੱਸਿਆ ਕਿ ਜਿਹੜਾ ਸਥਾਨ ਸੀ ਇਹ ਛੋਟਾ ਜਿਹਾ ਕਮਰਾ ਸੀ, ਇੱਕ ਥੋੜੀ ਜਿਹੀ ਜਗ੍ਹਾ ਸੀ। ਇਹ ਇੱਕ ਤਕਰੀਬਨ ਘਟਨਾ ਜਿਹੜੀ ਹੋਏਗੀ ਨਾ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਪੰਦਰਾਂ ਸੌ ਨੱਬੇ ਪਚਾਨਵੇਂ ਦੇ ਕਰੀਬ ਹੋਏਗੀ, ਪੰਦਰਾਂ ਸੌ ਨੱਬੇ ਜਾਂ ਪਚਾਨਵੇਂ ਦੇ ਨੇੜੇ ਤੇੜੇ।
ਤੇ ਕਿਉਂਕਿ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਆ ਸੋਲਾਂ ਸੌ ਛੇ ਦੇ ਕਰੀਬ, ਇਸ ਕਰਕੇ ਇਹ ਜਿਹੜੀ ਸੋਲਾਂ ਸੌ ਛੇ ਤੋਂ ਪਹਿਲਾਂ ਦੀ ਹੀ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਇਹ ਗੱਲ ਕਹੀ ਜਾਂਦੀ ਆ। ਇਸ ਸਥਾਨ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਪਏ ਤਾਂ ਇਹ ਸਥਾਨ ਮੰਨਣਯੋਗ ਤੇ ਪੂਜਣਯੋਗ ਬਣ ਗਿਆ। ਮੈਂ ਤੁਹਾਡਾ ਆਪਣਾ principal Bachittar Singh Tarsikka ਇਸ ਸਥਾਨ ਤੇ ਦਰਸ਼ਨ ਕਰਨ ਆਇਆ ਹਾਂ। ਇਸ ਸਥਾਨ ਦੇ ਉੱਪਰ ਗੁਰੂ ਦੇ ਅਟੁੱਟ ਲੰਗਰ ਵੀ ਹਰ ਵੇਲੇ ਚੱਲਦੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਸਾਰਾ ਰੱਖ ਰਖਾਓ, ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਗਿਆ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਰਹਿਮਤਾਂ ਕਰਨ। ਇਸ ਮੁਬਾਰਕ ਸਥਾਨ ਤੇ ਤੁਸੀਂ ਜਦੋਂ ਮਰਜ਼ੀ ਆ ਕੇ ਦਰਸ਼ਨ ਕਰ ਸਕਦੇ ਹੋ। ਤਾਂ ਇਸ ਇਲਾਕੇ ਨੂੰ ਇੱਥੋਂ ਦੇ ਸੇਵਾਦਾਰਾਂ ਵੱਲੋਂ ਬਹੁਤ ਵੱਡੀ ਦੇਣ ਆ। ਸਾਨੂੰ ਇਸ ਸਥਾਨ ਤੇ ਦਰਸ਼ਨ ਕਰਕੇ ਬੜਾ ਚੰਗਾ ਲੱਗਾ। ਇਹ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਕੁਝ ਕੁ ਦੂਰੀ ਤੇ ਹੈ। ਸੰਗਤਾਂ ਨੂੰ ਬੇਨਤੀ ਵੀ ਆ ਕਿ ਇਹਨਾਂ ਤੂਤਾਂ ਦੇ ਹੇਠ ਕਦੇ ਵੀ ਆਪਣੀਆਂ ਚੱਪਲਾਂ ਵਗੈਰਾ ਨਾ ਉਤਾਰੋ, ਇਹ ਚੰਗੀ ਗੱਲ ਨਹੀਂ ਆ। ਅਸੀਂ ਵੀ ਇਹਦੇ ਲਾਗੇ ਨਹੀਂ ਆਪਣੀ ਚੱਪਲਾਂ ਵਗੈਰਾ ਉਤਾਰੀਆਂ, ਇੱਕ ਸਾਈਡ ਤੇ ਕਰਕੇ ਜੁੱਤੇ ਜਿਹੜੇ ਨੇ ਰੱਖੇ ਨੇ। ਇਸ ਮੁਬਾਰਕ ਸਥਾਨ ਤੇ ਤੂਤ ਸਾਹਿਬ ਦੇ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਹੁਤ ਹੀ ਮੁਬਾਰਕ ਸਥਾਨ ਬਣਿਆ ਹੋਇਆ ਹੈ, ਜੋ ਗਲੀ sultan wind road ਦੇ ਨਜ਼ਦੀਕ ਹੈ। ਇਹ ਦੋਨੋਂ ਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਅਤੇ ਗੁਰੂ ਅਰਜਨ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ, ਜੋ ਇੱਥੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਗੁਰਦੁਆਰਾ ਸਾਹਿਬ ਨੂੰ ਸੁਸ਼ੋਭਿਤ ਨੇ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ ਹੈ ਤੇ ਬਹੁਤ ਹੀ ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲੀ ਜਗ੍ਹਾ ਹੈ। ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਇੱਥੇ ਯਾਦ ਕੀਤਾ ਜਾਂਦਾ ਹੈ। ਅੰਦਰ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਦੇ ਹਾਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ ਤੇ ਸੰਗਤਾਂ ਇੱਥੇ ਬੜੇ ਹੀ ਵਧੀਆ ਤਰੀਕੇ ਨਾਲ ਗੁਰੂ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹ ਰਹੀਆਂ ਨੇ, ਸਰਵਣ ਕਰ ਰਹੀਆਂ ਨੇ, ਜੋ ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਗੁਰਦੁਆਰਾ ਸਾਹਿਬ ਜੀ ਨੂੰ ਸਜਾਇਆ ਗਿਆ ਹੈ। ਤੁਸੀਂ ਸਭ ਵੇਖ ਸਕਦੇ ਹੋ। ਵਾਹਿਗੁਰੂ ਮਿਹਰ ਕਰਨ। ਧੰਨ ਧੰਨ ਇਹ gurudwara toot sahib, toot sahib ਜੋ ਮੈਂ ਦੁਬਾਰਾ ਦੱਸ ਦਵਾਂ, sultan wind road ਨਜ਼ਦੀਕ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਦੋ ਤਿੰਨ ਕਿਲੋਮੀਟਰ ਹਟਵਾਂ ਗੁਰਦੁਆਰਾ ਸਾਹਿਬ ਹੈ ਤੇ ਬੜੇ ਹੀ ਵਧੀਆ ਤਰੀਕੇ ਨਾਲ ਤੁਸੀਂ ਇਤਿਹਾਸਕ ਸਥਾਨ ਹੈ, ਇਹਦੇ ਦਰਸ਼ਨ ਕਰ ਸਕਦੇ ਹੋ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਹਨ। ਗੁਰਦੁਆਰਾ ਸਾਹਿਬ ਜੀ ਦਾ ਇਹ ਬਾਹਰੀ ਦ੍ਰਿਸ਼ ਆਪਾਂ ਦਰਸ਼ਨ ਕਰ ਸਕਦੇ ਹਾਂ ਇਸ ਮੁਬਾਰਕ ਸਥਾਨ ਤੇ ਕਿ ਪੰਦਰਾਂ ਸੌ ਸੋਲਾਂ ਸੌ ਛੇ ਦੇ ਵਿੱਚ ਤੁਸੀਂ ਜਾਣਦੇ ਹੋ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੁੰਦੀ ਆ ਤੇ ਉਸ ਤੋਂ ਬਾਅਦ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਨੇ ਇਸ ਸਥਾਨ ਤੇ ਆਉਂਦੇ ਨੇ। ਇਸ ਮੁਬਾਰਕ ਸਥਾਨ ਦੇ ਉੱਪਰ ਉਹਨਾਂ ਦੇ ਮੁਬਾਰਕ ਚਰਨ ਪੈਂਦੇ ਨੇ। ਉਸ ਸਾਈਡ ਦੇ ਪਰਲੇ ਪਾਸੇ ਜਿਹੜਾ ਹੈ gurudwara toot sahib, ਇਸ ਨੂੰ ਗੁਰੂ ਕਾ ਬਾਗ ਦਾ ਨਾਂ ਦਿੱਤਾ ਜਾਂਦਾ ਹੈ ਇਤਿਹਾਸ ਦੇ ਪੰਨਿਆਂ ਮੁਤਾਬਕ। ਇਹ ਸਥਾਨ sultan wind road ਨਜ਼ਦੀਕ amritsar। ਜਦੋਂ ਵੀ ਤੁਸੀਂ ਆਉਣਾ ਹੋਵੇ ਇਸ ਸਥਾਨ ਦੇ ਉੱਪਰ, sultan wind gate ਤੋਂ ਤੁਸੀਂ ਇਹਨੂੰ ਆ ਸਕਦੇ ਹੋ। ਕਿਸੇ ਨੂੰ ਪੁੱਛ ਸਕਦੇ ਹੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਜਾਂ gurudwara toot sahib ਦੇ ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ, ਫਿਰ ਤੁਸੀਂ ਇਸ ਸਥਾਨ ਦੇ ਉੱਪਰ ਆ ਕੇ ਦਰਸ਼ਨ ਕਰ ਸਕਦੇ ਹੋ। ਇਹ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਗੁਰਦੁਆਰਾ ਸਾਹਿਬ ਸਜਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।